ਅਕਾਲ ਸਾਰਿਆਂ ਨੂੰ, ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਔਰ ਜਿਵੇਂ ਕਿ ਤੁਸੀਂ ਸਵਾਲ ਕੀਤਾ ਕਿ ਗਰਮੀ ਦੇ ਵਿੱਚ ਕਿਵੇਂ ਬਚਣਾ ਹੈ, ਤੁਹਾਨੂੰ ਪਤਾ ਕਿ ਸਾਰਿਆਂ ਦੇ ਮੋਬਾਈਲਾਂ ਦੇ ਉੱਤੇ ਗਵਰਨਮੈਂਟ ਵੱਲੋਂ ਅਲਰਟ ਕੀਤਾ ਜਾ ਰਿਹਾ ਹੈ ਕਿ ਹੀਟ ਵੇਵ ਦੇ ਚੱਲਦੇ ਹੋਏ ਆਪਣੇ ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ। ਬਿਲਕੁਲ ਠੀਕ ਹੈ, ਕਿਉਂਕਿ ਗਰਮੀ ਦੇ ਵਿੱਚ ਜਿਹੜੀ ਲੂ ਚੱਲਦੀ ਹੈ ਔਰ ਬਹੁਤ ਜ਼ਿਆਦਾ ਹੀਟ ਵੇਵ ਹੋਣ ਕਰਕੇ ਸਾਡੀ ਬਾਡੀ ਦੇ ਵਿੱਚੋਂ ਜਿਹੜੀ ਪਾਣੀ ਦੀ ਕਮੀ ਹੋਣ ਕਰਕੇ ਸਾਨੂੰ ਉਹ ਬਿਮਾਰ ਕਰ ਦਿੰਦੀ ਹੈ, ਇੱਕਦਮ ਤੇ ਬੇਹੋਸ਼ੀ ਹੋ ਸਕਦੀ ਹੈ। ਉਹ ਤੋਂ ਬਚਣ ਵਾਸਤੇ ਸਾਨੂੰ ਟਾਈਮ ਟਾਈਮ ਤੇ ਪਾਣੀ ਪੀਂਦੇ ਰਹਿਣਾ ਚਾਹੀਦਾ ਹੈ। ਆਪਣੇ ਆਪ ਨੂੰ ਹਾਈਡਰੇਟ ਰੱਖੋ, ORS ਦਾ ਵੱਧ ਤੋਂ ਵੱਧ ਜਿਹੜਾ ਆ ਉਹ ਇਸਤੇਮਾਲ ਕਰੋ। ਖਾਸ ਕਰਕੇ ਜੋ ਬੱਚੇ ਅਤੇ ਬਜ਼ੁਰਗ ਨੇ, ਉਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਕਿ ਇਸ ਗਰਮੀ ਦੇ ਮੌਸਮ ਦੇ ਵਿੱਚ ਗੈਰ ਜ਼ਰੂਰੀ ਜਿਹੜਾ ਸਫ਼ਰ ਤੋਂ ਜਿਹੜਾ ਉਹ ਪਰਹੇਜ਼ ਕੀਤਾ ਜਾਵੇ। ਬੱਚਿਆਂ ਨੂੰ ਜਿਹੜਾ ਬਾਹਰ ਨਾ ਭੇਜਿਆ ਜਾਵੇ ਖੇਡਣ ਵਾਸਤੇ, ਬਜ਼ੁਰਗਾਂ ਨੂੰ ਜਿਹੜਾ ਟਾਈਮ ਟੂ ਟਾਈਮ ਜਿਹੜਾ ਪਾਣੀ ਜਿਹੜਾ ਦਿੱਤਾ ਜਾਵੇ। ਔਰ ਬਾਕੀ ਇਹ ਹੈ ਕਿ ਸਾਰਿਆਂ ਨੂੰ ਅੰਦਰ ਰਹਿਣ ਦੀ ਜਿਹੜੀ ਆ ਉਹ ਮੈਂ ਅਪੀਲ ਕਰਦਾ। ਦੇਖੋ, ਸਭ ਤੋਂ ਪਹਿਲਾਂ ਕੀ ਹੁੰਦਾ ਜੀ, ਗਰਮੀ ਦੇ ਵਿੱਚ ਜਦੋਂ ਅਸੀਂ ਕੋਈ ਬਾਹਰੋਂ ਕੋਈ ਚੀਜ਼ ਖਾਂਦੇ ਆ, ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਕਈ ਵਾਰੀ ਪੇਟ ਦੀ ਸਮੱਸਿਆ ਬਣ ਜਾਂਦੀ ਹੈ। ਪੇਟ ਦੀ ਸਮੱਸਿਆ ਦੇ ਵਿੱਚ ਕੀ ਹੁੰਦਾ ਕਿ ਸਾਨੂੰ ਉਲਟੀਆਂ ਆ ਸਕਦੀਆਂ, ਲੂਜ਼ ਸਟੂਲ ਹੋ ਸਕਦੇ ਆ, ਜਿਹਦੇ ਕਰਕੇ ਇੱਕ ਤਾਂ ਗਰਮੀ ਕਰਕੇ ਸਾਡੀ ਬਾਡੀ ਦੇ ਵਿੱਚੋਂ ਪਾਣੀ ਇਵੈਪੋਰੇਟ ਹੋ ਰਿਹਾ, ਦੂਸਰਾ ਕੀ ਹੁੰਦਾ ਕਿ ਅਸੀਂ ਇਹਨਾਂ ਉਲਟੀ ਤੇ ਪਤਲੀਆਂ ਜਿਹੜੀਆਂ ਸਾਨੂੰ ਦਸਤ ਲੱਗ ਜਾਂਦੇ ਆ, ਉਹਦੇ ਕਰਕੇ ਪਾਣੀ ਲੂਜ਼ ਕਰ ਜਾਂਦੇ ਆ, ਜਿਹਦੇ ਕਰਕੇ ਜਿਹੜਾ ਪੇਸ਼ੈਂਟ ਜਿਹੜਾ ਬੇਹੋਸ਼ੀ ਦੀ ਹਾਲਤ ਵਿੱਚ ਕਈ ਵਾਰੀ ਸਾਡੇ ਕੋਲ ਆਉਂਦਾ ਹੈ। ਔਰ ਉਹਦੇ ਵਾਸਤੇ ਸਾਡੇ ਕੋਲ ਪੁਖਤਾ ਪ੍ਰਬੰਧ ਨੇ। ਸਾਡੇ ਕੋਲ ਐਮਰਜੈਂਸੀ ਦੇ ਵਿੱਚ ਆਲਰੇਡੀ ਕ੍ਰਿਟੀਕਲ ਕੇਅਰ ਟੀਮ ਜਿਹੜੀ ਆ ਉਹ ਅਵੇਲੇਬਲ ਹੈ। ਹਰ ਤਰ੍ਹਾਂ ਦੇ ਡਾਕਟਰ ਜਿਹੜੇ ਨੇ ਹਰ ਟਾਈਮ ਅਵੇਲੇਬਲ ਨੇ ਔਰ ਕਿਸੇ ਨੂੰ ਵੀ ਅਗਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਦਾ ਰੁਖ ਕਰ ਸਕਦਾ ਹੈ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਹੜੀ ਕਿਹੜੀ ਫੈਸਿਲਿਟੀ ਹੋਰ ਅਵੇਲੇਬਲ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗਰਮੀ ਦੇ ਮੌਸਮ ਦੇ ਵਿੱਚ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਬਾਹਰ ਦਾ ਘੱਟ ਖਾਧਾ ਜਾਵੇ। ਜੋ ਵੀ ਤੁਸੀਂ ਖਾਣਾ ਜਾਂ ਪਾਣੀ ਪੀਣਾ ਆ, ਉਹ ਆਪਣੇ ਘਰੋਂ ਲੈ ਕੇ ਆਓ ਔਰ ਘਰ ਦਾ ਹੀ ਪਾਣੀ ਇਸਤੇਮਾਲ ਕਰੋ। ਬੋਇਲ ਕੀਤਾ ਹੋਇਆ ਪਾਣੀ ਇਸਤੇਮਾਲ ਕਰੋ ਤਾਂ RO water ਜਿਹੜਾ ਆ ਉਹਦਾ ਇਸਤੇਮਾਲ ਕਰੋ। ਔਰ ਖਾਣ ਵਾਸਤੇ ਜਿਹੜਾ ਬਿਲਕੁਲ ਜਿਹੜਾ ਉਹ ਦੇਖਿਆ ਜਾਵੇ ਕਿ ਅਸੀਂ ਕੋਈ ਬਹੀ ਚੀਜ਼ ਤਾਂ ਨਹੀਂ ਖਾ ਰਹੇ, ਪੁਰਾਣੀ ਚੀਜ਼ ਤਾਂ ਨਹੀਂ ਖਾ ਰਹੇ। ਘਰੋਂ ਰੋਟੀ ਲੈ ਕੇ ਆਓ। ਜੇ ਕੋਈ ਜੌਬ ਤੇ ਜਾ ਰਿਹਾ, ਉਹ ਵੀ ਆਪਣੇ ਘਰੋਂ ਰੋਟੀ ਲੈ ਕੇ ਜਾਵੇ ਸਾਫ਼ ਸੁਥਰੀ। ਔਰ ਦਿਓਲ ਮਲਟੀ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਹੁਣ ਆਲਰੇਡੀ ਕਾਰਡੀਓਲੋਜੀ, ਨਿਊਰੋ ਸਰਜਰੀ, ਨਿਊਰੋਲੋਜੀ ਔਰ ਬਾਕੀ ਹੋਰ ਜਿਹੜੇ ਨਰਵ ਕੰਡਕਸ਼ਨ ਟੈਸਟ ਨੇ, EEG ਵਗੈਰਾ ਆ, ਨੈਫਰੋਲੋਜੀ, ਡਾਇਲਿਸਿਸ, ਕ੍ਰਿਟੀਕਲ ਕੇਅਰ, ਸਿਰ ਦੀ ਸੱਟ ਔਰ ਹੱਡੀਆਂ ਦੇ ਰੋਗਾਂ ਦੇ ਮਾਹਿਰ, ਗੈਸਟ੍ਰੋਐਂਟਰੋਲੋਜੀ ਦੇ ਮਾਹਿਰ, ਪੇਟ ਦੇ ਮਾਹਿਰ ਜਿਹਨੂੰ ਆਪਾਂ ਕਹਿੰਦੇ ਆ, ਔਰ ਗਾਇਨੀ ਦੇ ਮਾਹਿਰ ਜਿਹੜੇ ਨੇ ਆਲ ਟਾਈਮ ਜਿਹੜੇ ਇੱਥੇ ਬੈਠੇ ਨੇ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਲੱਗਦੀ ਹੈ ਤਾਂ ਸਾਨੂੰ ਦਿਖਾ ਸਕਦੇ ਆ ਕੇ।